ਬੀਤੇ ਕੱਲ ਤੇਜ਼ ਬਾਰਿਸ਼ ਨੇ ਆਮ ਜਨ ਜੀਵਨ ਪ੍ਰਭਾਵਿਤ ਕੀਤਾ ਹੈ। ਇਹ ਖਬਰ ਜੰਮੂ ਕਸ਼ਮੀਰ ਦੀ ਹੈ, ਜਿੱਥੇ ਰਾਮਬਨ ਦੇ ਵਿੱਚ ਬੱਦਲ ਫਟਣ ਦੇ ਕਾਰਨ ਪ- ਭਾਰੀ ਤਬਾਹੀ ਮਚੀ ਆ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਜਿਹੜੇ ਨੇ ਨੈਸ਼ਨਲ ਹਾਈਵੇ ਚੁਤਾਲੀ ਜਿਹੜਾ ਉਹ ਜਾਮ ਹੋ ਗਿਆ, ਤਾਂ ਕੁਝ ਸੜਕਾਂ ਦਾ ਲਿੰਕ ਜਿਹੜਾ ਆ ਉਹ ਆਪਸੀ ਅ, ਜਿਹੜੇ ਖੇਤਰਾਂ ਦੇ ਨਾਲ ਉਹ ਟੁੱਟ ਗਿਆ। ਤਾਂ ਉੱਥੇ ਹੀ ਇੱਕ ਬ- ਬੜਾ ਹੀ ਸੰਗੀਨ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਅ, ਨੌਜਵਾਨ ਦਾ ਵਿਆਹ ਰੱਖਿਆ ਹੋਇਆ ਸੀ, ਤਾਂ ਉਹ ਬਰਾਤ ਲੈ ਕੇ ਜਦੋਂ ਆਪਣੇ ਸਹੁਰੇ ਪਿੰਡ ਪਹੁੰਚਣ ਦੀ ਕੋਸ਼ਿਸ਼ ਕਰਦਾ ਤਾਂ ਰਾਹ ਦੇ ਵਿੱਚ ਹੀ ਨੈਸ਼ਨਲ ਹਾਈਵੇ ਦਾ ਲਿੰਕ ਜਿਹੜਾ ਟੁੱਟਿਆ ਹੋਇਆ। ਤਾਂ ਇਸ ਦੂਲ੍ਹੇ ਨੂੰ ਘੱਟੋ ਘੱਟ ਸੱਤ ਅੱਠ ਕਿਲੋਮੀਟਰ ਦੂਰ ਪੈਦਲ ਚੱਲਣਾ ਪੈਂਦਾ ਹੈ ਅਤੇ ਜਿਸ ਤੋਂ ਬਾਅਦ ਉਸ ਨੇ ਅੱਗੇ ਜਾਣ ਦੇ ਲਈ ਗੱਡੀਆਂ ਜਿਹੜੀਆਂ ਨੇ ਆਪਣੇ ਸਹੁਰਾ ਪਰਿਵਾਰ ਨੂੰ ਕਰਨੀਆਂ ਨੇ। ਤਾਂ ਉਸ ਨੇ ਕਿਹਾ ਹੈ ਕਿ ਅ, ਉਸ ਦੀ ਸ਼ਾਦੀ ਹੈ ਤਾਂ ਉਸ ਨੂੰ ਇਸ ਦਿਨ ਤੁਰਨਾ ਪੈ ਰਿਹਾ, ਤੇ ਇਹ ਸਾਰਾ ਕੁਝ ਇਸ ਲਈ ਹੋ ਰਿਹਾ ਹੈ ਕਿਉਂਕਿ ਅ, ਜੋ ਜੰਮੂ ਕਸ਼ਮੀਰ ਦੇ ਰਾਮਬਨ ਦੇ ਵਿੱਚ ਬੱਦਲ ਫਟਿਆ ਹੈ, ਅਜਿਹਾ ਬੱਦਲ ਪਹਿਲਾਂ ਫਟਿਆ ਕਦੇ ਨਹੀਂ ਦੇਖਿਆ ਗਿਆ ਜਿਸ ਬ- ਦੇ ਨਾਲ ਐਡੀ ਜਿਹੜੀ ਹੈ ਤਬਾਹੀ ਮਚਾਈ ਹੋਵੇ। ਇਸ ਬੱਦਲ ਫਟਣ ਦੇ ਨਾਲ ਕਈ ਪਿੰਡਾਂ ਦੇ ਵਿੱਚ ਅਚਾਨਕ ਹੜ੍ਹ ਆ ਗਏ, ਜ਼ਮੀਨ ਤੇ ਖਿਸਕਣ ਦੇ ਨਾਲ ਤਬਾਹੀ ਮਚ ਗਈ। ਪੰਥਿਆਲ ਦੇ ਨੇੜੇ ਦਰਜਨਾਂ ਘਰ ਤੇ ਜੰਮੂ ਕ- ਕਸ਼ਮੀਰ ਸ਼੍ਰੀਨਗਰ ਰਾਸ਼ਟਰੀ ਮਾਰਗ ਦਾ ਇੱਕ ਹਿੱਸਾ ਨੁਕਸਾਨਿਆ ਗਿਆ। ਕਈ ਪਿੰਡ ਅ, ਜਿਹੜੇ ਨੇ ਜ਼ਿਲ੍ਹਾ ਹੈੱਡਕੁਆਟਰ ਤੋਂ ਪੂਰੀ ਤਰ੍ਹਾਂ ਅ, ਪ੍ਰਭਾਵਿਤ ਹੋ ਗਏ, ਕੱਟੇ ਗਏ, ਉਹਨਾਂ ਦਾ ਸੰਪਰਕ ਟੁੱਟ ਗਿਆ, ਜਿਸ ਦੇ ਕਾਰਨ ਰਾਹਤ ਤੇ ਬਚਾਅ ਕਾਰਜਾਂ ਦੇ ਵਿੱਚ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਸੇਰੀ ਬਾਗਨਾ ਪਿੰਡ ਦੇ ਵਸਨੀਕ ਮੁਹੰਮਦ ਹਾਫਿਜ਼ ਨੇ ਕਿਹਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਅਜਿਹਾ ਮੌਸਮ ਨਹੀਂ ਦੇਖਿਆ। ਸਵੇਰੇ ਸਾਢੇ ਚਾਰ ਵਜੇ ਦੇ ਕਰੀਬ ਬੱਦਲ ਫਟਣ ਦੇ ਕਾਰਨ ਤੇਜ਼ ਆਵਾਜ਼ ਆਈ ਤੇ ਉਹ ਕੰਬ ਉੱਠਿਆ ਤੇ ਜਲਦੀ ਹੀ ਅ, ਜਿਹੜੀਆਂ ਮਦਦ ਦੀਆਂ ਚੀਕਾਂ ਉਹਨੂੰ ਸੁਣਾਈਆਂ ਗਈਆਂ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਨੌਜਵਾਨ ਆਪਣੀ ਜ਼ਿੰਦਗੀ ਦੀ ਅ, ਨਵੀਂ ਸ਼ੁਰੂਆਤ ਕਰਨ ਜਾ ਰਿਹਾ ਸੀ, ਨਵਾਂ ਪਹਿਲੂ ਸ਼ੁਰੂ ਕਰਨ ਜਾ ਰਿਹਾ ਸੀ। ਭਾਰੀ ਬਾਰਿਸ਼ ਦੇ ਵਿਚਕਾਰ ਜੋ ਕਿ ਮਸ਼ਕੂਰ ਨਾਂ ਦਾ ਇੱਕ ਨੌਜਵਾਨ ਵਿਆਹ ਦੇ ਲਈ ਪੈਦਲ ਨਿਕਲਿਆ। ਮਸ਼ਕੂਰ ਦੇ ਨਾਲ ਉਸ ਦੇ ਰਿਸ਼ਤੇਦਾਰ ਵੀ ਸਨ, ਜਿਸ ਦਾ ਇੱਕ ਵੀਡੀਓ ਸਾਹਮਣੇ ਆਇਆ। ਇਸ ਵੀਡੀਓ ਦੇ ਵਿੱਚ ਉਹ ਜ਼ਮੀਨ ਖਿਸਕਣ ਦੇ ਕਾਰਨ ਬੰਦ ਹਾਈਵੇ ਦੇ ਵਿਚਕਾਰ ਪਹਾੜਾਂ ਵਿੱਚ ਖੜਿਆ ਹੋਇਆ ਹੈ ਅਤੇ ਆਪਣੇ ਦੁਲਹਨ ਦੇ ਘਰ ਜਾਣ ਦੀ ਉਡੀਕ ਦੇ ਵਿੱਚ ਹੈ। ਮਸ਼ਕੂਰ ਨੇ ਕਿਹਾ ਕਿ ਅੱਜ ਮੇਰਾ ਵਿਆਹ ਦਾ ਦਿਨ ਹੈ, ਕੱਲ ਭਾਰੀ ਮੀਂਹ ਦੇ ਕਾਰਨ ਇਹ ਸਥਿਤੀ ਬਣੀ ਹੋਈ ਹੈ ਤੇ ਸਾਨੂੰ ਪੈਦਲ ਜਾਣਾ ਪਏਗਾ। ਅਸੀਂ ਸਵੇਰੇ ਛੇ ਵਜੇ ਯਾਤਰਾ ਸ਼ੁਰੂ ਕੀਤੀ ਸੀ, ਆਪਣੇ ਵਾਹਨ ਪਿੱਛੇ ਪਾਰਕ ਕੀਤੇ ਨੇ ਤੇ ਹੁਣ ਬਾਕੀ ਦਾ ਰਸਤਾ ਜਿਹੜਾ ਸੱਤ ਅੱਠ ਕਿਲੋਮੀਟਰ ਦਾ ਹੈ ਉਸ ਨੂੰ ਪੈਦਲ ਤੈਅ ਕਰਨਾ ਹੋਏਗਾ। ਅਸੀਂ ਲਾੜੀ ਨੂੰ ਵੀ ਉਸੇ ਰਸਤੇ ਤੋਂ ਲੈ ਕੇ ਆਵਾਂਗੇ ਕਿਉਂਕਿ ਸੜਕਾਂ ਅ, ਸਾਫ਼ ਨਹੀਂ ਕੀਤੀਆਂ ਗਈਆਂ ਅਤੇ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨੈਸ਼ਨਲ ਚੁਤਾਲੀ ਨੂੰ ਜਲਦ ਤੋਂ ਜਲਦ ਸਾਫ਼ ਕੀਤਾ ਜਾਵੇ। ਮਸ਼ਕੂਰ ਕਹਿੰਦਾ ਹੈ ਕਿ ਲਾੜਾ ਜੋ ਆਪਣੇ ਵਿਆਹ ਵਿੱਚ ਪੈਦਲ ਜਾ ਰਿਹਾ ਕਿਉਂਕਿ ਜ਼ਮੀਨ ਖਿਸਕਣ ਤੋਂ ਬਾਅਦ ਸੜਕਾਂ ਬੰਦ ਨੇ। ਤਾਂ ਇਸ ਮੌਕੇ ਤੇ ਲਾੜੇ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
अहमद।
मशकूर जी, आप कहाँ जा रहे हैं, क्या है आप आज का फंक्शन आपका, थोड़ा सा इसके बारे में बताएं।
हमारी तो शादी है, हम जा रहे हैं नील गगननाग के लिए। तो कल जो बारिश गिरी उसकी वजह से आज ये हाल हो रही है, तो अब पैदल जाना पड़ रहा है यहाँ से। तो
आप कहाँ से आए हैं?
हम आए अमन कड़मा से।
ਦੁਲਾਸ।
तो कब यहाँ पे फंसे हैं, कब निकले थे घर से, क्या हुआ?
घर से तो आज ही निकले हम सुबह कोई छः बजे। तो अभी हमने यहाँ पे फ्लावर पे गाड़ियाँ रखी हुई है, तो अब पैदल ही जाएंगे आगे तक।
यहाँ से पैदल मार्च।
तो कितना दूर अभी चलना है पैदल आप?
अभी तो कम से कम सात आठ किलोमीटर लगभग पैदल ही सफ़र करना पड़ेगा। फिर आगे से कोई गाड़ियों का समाचार करेंगे हम, तो फिर जाके हम कहीं ठिकाने तक पहुंच सकते हैं।
तो आप तो कितने घंटे का रास्ता है, क्या क्या सोच रहे हैं आप,
कोई चार चार पाँच घंटे तो लग ही जाएंगे हमें मैक्सिमम।
क्या दिमाग में आ रहा है, क्या बातें आप?
दिमाग में तो कुछ नहीं आ रहा है, अब जो ऊपर वाले ने करना था वो तो कर दिया, अब तो क्या करे, जो होना था सो वो हो गया।
अब दुल्हन को भी ऐसे लेके आएंगे, कैसे आएंगे?
ऐसे ही लेके आना पड़ेगा अगर रास्ता क्लियर नहीं हुआ।
तो क्या सरकार से क्या कहेंगे?
और सरकार से हम ये कहना चाहते हैं जल्दी से जल्दी एन एच फोर्टी फोर को क्लियर करे। बड़े लोग मतलब मुसीबतों में फंसे हुए हैं, कोई बच्चे लेके, कोई ऐसे है, कोई गाड़ी वाले, इनको जल्दी से जल्दी एन एच फोर्टी फोर को क्लियर करना चाहिए। जो बेचारे फंसे हुए हैं वो भी कहीं ठिकाने पहुंचे।